ਸਤਿ ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਮਾਤਾ ਜੀ ਦੀਆਂ ਪੁਰਾਣੀਆਂ ਗੱਲਾਂ ਬਾਤਾਂ, ਹੱਥਾਂ ਦੀ ਮਿਹਨਤ, ਪਰਿਵਾਰ ਦਾ ਪਿਆਰ ਦਿਖਾਵਾਂਗੇ। ਤੁਹਾਨੂੰ ਮਾਤਾ ਨਾਲ ਗੱਲਾਂ ਬਾਤਾਂ ਵੀ ਕਰਵਾਵਾਂਗੇ। ਵੇਖੋ, ਛੋਟੀਆਂ ਛੋਟੀਆਂ ਬੱਚੀਆਂ ਆਪਦੀ ਦਾਦੀ ਦੇ ਕੋਲੇ ਬੈਠੀਆਂ ਤੇ ਵਿਰਲੀ ਪਰਿਵਾਰ ਰਹਿ ਗਏ ਜਿਹੜੇ ਆਪਦੀ ਦਾਦੀ ਦੇ ਕੋਲੇ ਪੁੱਤ ਪੋਤੀਆਂ ਬਹਿੰਦੀਆਂ। ਤੇ ਵੇਖੋ, ਇਹ ਪੋਤੀਆਂ ਆ ਗਈਆਂ, ਦਾਦੀ ਦੇ ਕੋਲੇ ਬੈਠਦੀਆਂ ਸਾਰਾ ਦਿਨ, ਕਹਿੰਦੀਆਂ ਮੇਰੇ ਨਾਲ ਗੱਲਾਂ ਬਾਤਾਂ ਵੀ ਕਰਦੀਆਂ, ਛੁੱਟੀ ਵਾਲੇ ਦਿਨ ਵੀ ਮੇਰੇ ਕੋਲੇ ਬਹਿੰਦੀਆਂ, ਸ਼ਾਮ ਨੂੰ ਵੀ ਸਾਰਾ ਪਰਿਵਾਰ ਇੱਕ ਮੰਜੇ ਤੇ ਬਹਿੰਦਾ। ਤੇ ਗੱਲਬਾਤ ਤੁਹਾਡੀ ਮਾਤਾ ਨਾਲ ਵੀ ਕਰਵਾਉਣੇ ਆ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਠੀਕ ਹੈ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮਨਜੀਤ ਕੌਰ।
ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਸੱਤਰ ਸਾਲ ਦੀ।
ਸੱਤਰ ਸਾਲ ਦੀ ਉਮਰ ਹੋ ਗਈ ਜੀ। ਹੁਣ ਫਿਰ ਰਿਟਾਇਰਮੈਂਟ ਲੈ ਲਈ ਉਧਰੋਂ ਨੌਹਾਂ ਵਾਲੇ ਪਾਸੋਂ?
ਉਧਰੋਂ ਤਾਂ ਲੈ ਲਈ।
ਹੂੰ, ਹੁਣ ਫਿਰ ਕਿਹੜੇ ਕੰਮ 'ਚ ਬਿਜੀ ਰਹਿੰਦੇ ਹੋ?
ਬਸ ਮਸ਼ੀਨ ਆਮ ਵੀ ਸੁਣਦੇ ਆ, ਪਸ਼ੂਆਂ 'ਚ ਵੀ ਜਾਂਦੇ ਆ, ਗੋਹਾ ਵੀ ਚੱਕਦੇ ਨੇ, ਖਿਚੜੀਆਂ ਵੀ ਤੋੜਦੇ ਨੇ, ਸਿੰਗਾਂ ਤੇ ਤੇਲ ਵੀ ਲਾ ਦਿੰਦੀ ਆ।
ਹੁਣ ਨਾਮ ਸਿਮਰਨ ਜ਼ਿਆਦਾ ਕਰਦੇ ਹੋ? ਅੱਛਾ।
ਮੈਨੂੰ ਸਬਰ ਨਹੀਂ ਆਉਂਦਾ ਪਸ਼ੂਆਂ 'ਚ ਜਾਏ।
ਹੂੰ।
ਉਹ ਮੈਨੂੰ ਲੜਦੇ ਆ ਵੀ ਤੇਰੀ ਲੱਤ ਤੋੜਤੀ ਫਿਰ ਕੀ ਕਰੇਂਗੀ?
ਜੀ। ਹੂੰ।
ਤੇ ਪਰ ਮੈਥੋਂ ਰਿਹਾ ਨਹੀਂ ਜਾਂਦਾ।
ਵਾਹ ਜੀ ਵਾਹ।
ਮੈਂ ਜਾਂਦੀ ਆ ਪਸ਼ੂ, ਮੈਨੂੰ ਸਬਰ ਨਹੀਂ ਆਉਂਦਾ।
ਹੂੰ। ਪਹਿਲਾਂ ਫਿਰ ਕਿੰਨੇ ਕੁ ਪਸ਼ੂ ਰੱਖੇ ਹੁੰਦੇ ਸੀ ਆਪਣੇ?
ਪਸ਼ੂ ਤਾਂ ਹੁੰਦੇ ਹੀ ਸੀ ਪਹਿਲਾਂ ਤੋਂ ਹੀ, ਘਰ ਜਾਂ ਵੀ ਝੋਟੀਆਂ ਹੁੰਦੀਆਂ ਤੇ ਘਰ ਜਾਂ ਵੀ ਵੇਚੀਆਂ, ਬਸ ਆਪਾਂ ਵੀ ਪਾਲ ਪਾਲ ਕੇ ਵੀ ਸੇ ਪਸ਼ੂਆਂ 'ਚ ਜਾਏ ਮੈਨੂੰ ਤਾਂ ਪਤਾ ਮੈਨੂੰ ਸਬਰ ਨਹੀਂ ਆਉਂਦਾ।
ਅੱਛਾ। ਹੂੰ। ਵਾਹ ਜੀ ਵਾਹ।
ਖੇਲ ਭਰ ਲਈ, ਪੈਪ ਚੜਾ ਲਈ, ਉਹਨਾਂ ਨੂੰ ਪਾਣੀ ਪਿਆ ਤਾ, ਬਸ ਗੋਹਾ ਚੱਕਤਾ, ਉੱਥੋਂ ਚ ਕੂੜਾ ਚੱਕਤਾ, ਭੈੜਾ ਲੱਗਦਾ ਵੀ ਕੂੜੇ 'ਚ ਖੜੇ ਪਸ਼ੂ ਸੋਹਣੇ ਨਹੀਂ ਲੱਗਦੇ।
ਹੂੰ।
ਛੱਪੜ ਤੇ ਜਿਹੜੇ ਆਉਂਦੇ ਉਹ ਵੀ ਕਹਿੰਦੇ ਆ ਵੀ ਤੈਨੂੰ ਪਸ਼ੂ ਸਿੱਟਣਗੇ ਇੱਥੇ, ਤੈਨੂੰ ਡੇਗਣਗੇ।
ਹੂੰ।
ਮੈਨੂੰ ਰਿਹਾ ਨਹੀਂ ਜਾਂਦਾ ਪੁੱਤ।
ਰਿਹਾ ਨਹੀਂ ਜਾਂਦਾ ਜਿੰਨਾ ਚਿਰ ਪਸ਼ੂਆਂ 'ਚ ਗੇੜਾ ਕੱਢੇ ਨਾ, ਫਿਰ ਕੰਮ ਕਾਰ ਕਰੇ ਨਾ।
ਨਾ। ਨਾ ਮੈਂ ਰਿਹਾ ਰਿਹਾ ਨਹੀਂ ਜਾਂਦਾ, ਸਾਰੇ ਲੱਗਦੇ ਆ।
ਕਿੰਨੇ ਕਿੰਨੇ ਕੁ ਪਸ਼ੂ ਮਾਤਾ ਪਹਿਲਾਂ ਪਾਲਦੇ ਰਹੇ ਹੋ ਫਿਰ?
ਚਾਰ ਪੰਜ ਮੱਝਾਂ ਤਾਂ ਪੁੱਤ ਹੁੰਦੀਆਂ ਹੀ ਸੀ, ਗਾਈਆਂ ਵੀ ਹੁੰਦੀਆਂ।
ਹੂੰ। ਅੱਛਾ।
ਜਦੋਂ ਵੱਡੇ ਕਾਕੇ ਦੀ ਡੈਥ ਹੋ ਗਈ ਫਿਰ ਥੋੜ੍ਹੇ ਜਿਹੇ ਘਟਾ ਲਏ ਸੀ ਪਸ਼ੂ।
ਹੂੰ। ਜੀ।
ਕੁਛ ਤਾਂ ਪਰਿਵਾਰ ਤੇ ਬੋਝ ਬਣ ਗਿਆ ਦੁੱਖ ਦਾ।
ਹੂੰ। ਬਾਈ ਵੀ ਬਹੁਤ ਮਿਹਨਤੀ ਸੀ ਤੁਹਾਡਾ ਬੇਟਾ ਜੀ, ਹਨਾ?
ਐਂ ਕਰ ਬਹੁਤ ਮਿਹਨਤੀ ਸੀ।
ਕੀ ਨਾਮ ਸੀ ਉਹਨਾਂ ਦਾ ਜੀ?
ਉਹ ਤਾਂ ਊਂ ਤਾਂ ਬਿੱਟੂ ਕਹਿੰਦੇ ਹੁੰਦੇ ਸੀ ਤੇ ਊਂ ਬੇਅੰਤ ਸੀਗਾ ਕਾਗਜ਼।
ਜੀ। ਅੱਛਾ, ਕੱਚਾ ਨਾਮ ਬੇਅੰਤ ਕਹਿ ਦਿੰਦੇ ਸੀ ਜੀ।
ਹਾਂਜੀ।
ਅੱਛਾ, ਬਾਈ ਹੁਣ ਜਸਵਿੰਦਰ ਫਿਰ ਨਾਲ ਖੇਤੀ ਖੂਤੀ ਦਾ ਇਹ ਕਰਦਾ।
ਇਹ ਕਰਤਾ ਪਰਤਾ ਵਾਹਣ ਹੋਰ ਬਾਹ ਠੇਕੇ ਤੇ ਐਤਕੀ ਅੱਠ ਕੇ ਛੇ ਕੁ ਕਿੱਲੇ ਹੀ ਲਏ ਆ, ਦਸ ਕਿੱਲੇ ਘਰ ਦੇ, ਸਵਾ ਕੁ ਕਿੱਲੇ ਝੋਨਾ।
ਹੂੰ। ਜੀ। ਇਹ ਮਾਤਾ ਜੀ, ਕੀ ਗੱਲ ਹੋ ਗਈ ਸੀ? ਉਹਨਾਂ ਨੂੰ ਕਰੰਟ ਲੱਗ ਗਿਆ ਸੀ?
ਕਰੰਟ ਲੱਗ ਗਿਆ, ਜਨਰੇਟਰ ਲੱਗਿਆ ਬਸ ਪੁੱਤ।
ਹੂੰ।
ਤੇ ਮੋਬਾਇਲ ਸੀਗਾ ਕੋਲੇ, ਵੀ ਮੋਬਾਇਲ ਵੇਂਹਦੇ ਵੇਂਹਦੇ ਨੇ ਐਂ ਲੱਗਦਾ ਵੀ ਤਾਰਾਂ ਤੂਰਾਂ ਨਹੀਂ ਕੱਟੀਆਂ ਜਾਂ ਨੀਂਦ ਹੋਊਗੀ। ਇਹ ਕੋਲੋਂ ਹੀ ਆਇਆ ਸੀਗਾ।
ਝੋਨਿਆਂ ਦੇ ਸੀਜ਼ਨ 'ਚ ਹਨਾ ਹੰਗਾਇਆ ਵੀ ਹੁੰਦਾ ਬੰਦਾ।
ਝੋਨਾ ਲੱਗ ਗਿਆ ਸੀ ਤੇ ਇੱਕ ਕਿਆਰਾ ਰਹਿੰਦਾ ਸੀ।
ਹੂੰ।
ਇਹ ਚਾਹ ਲੈਣ ਆ ਗਿਆ, ਜਾਂਦੇ ਨੂੰ ਉਹ ਗਾਰੇ 'ਚ ਡਿੱਗਿਆ ਪਿਆ ਸੀ। ਮੈਨੂੰ ਤਾਂ ਪਰ ਦਾ ਪਤਾ ਲੱਗਿਆ ਵੀ ਗਾਰੇ 'ਚ ਡਿੱਗਿਆ ਸੀ, ਮੇਰੇ ਕੋਲ ਤਾਂ ਕੋਈ ਗੱਲ ਨਹੀਂ ਕਰਦੀ।
ਜੀ।
ਫਿਰ ਟੈਨਸ਼ਨ ਬਸ ਲੈ ਕੇ ਮੰਜੇ ਤੇ ਪੈ ਗਿਆ।
ਹੂੰ। ਵੇਖੋ ਮਾਤਾ, ਜਿਹੜਾ ਮਾਂ ਬਾਪ ਦਾ,
ਹਾਂ।
ਮਾਂ ਪੁੱਤ ਦਾ ਰਿਸ਼ਤਾ ਹੈ, ਇੱਕ ਆਂਦਰਾਂ ਦਾ ਰਿਸ਼ਤਾ ਹੈ।
ਰਿਸ਼ਤਾ।
ਵੇਖੋ, ਜਦੋਂ ਕਿਸੇ ਮਾਂ ਦਾ ਪੁੱਤ ਚਲਾ ਜਾਂਦਾ ਤਾਂ ਮਾਂ ਦੇ ਦੁੱਖ ਉਹ ਹੱਡਾਂ ਨਾਲ ਹੀ ਜਾਂਦਾ।
ਜਾਂਦਾ ਨਹੀਂ ਥੋੜਾ।
ਫਿਰ ਤੁਸੀਂ ਆਪਦੇ ਆਪ ਨੂੰ ਕਿਵੇਂ ਬਿਜ਼ੀ ਕਿਵੇਂ ਰੱਖਦੇ ਹੋ?
ਬਸ ਐਂ ਰੱਖਦੀ ਪੁੱਤ ਵੀ ਭੁਲਾ ਕੇ, ਜਿਵੇਂ ਹੁਣ ਆਹ ਮਸ਼ੀਨ ਤੇ ਲੱਗ ਗਈ, ਉਦੋਂ ਘੰਟਾ ਲੱਗਿਆ, ਦੋ ਘੰਟੇ ਲੱਗੇ, ਵੀ ਉਦੋਂ ਮੈਨੂੰ ਐਂ ਨਹੀਂ ਰਹਿੰਦਾ ਵੀ ਬਿੱਟੂ ਹੈ ਨਹੀਂ।
ਹੂੰ ਜੀ।
ਜਦੋਂ ਯਾਦ ਆਉਂਦਾ ਉਦੋਂ ਦਿਲ ਗੋਤਾ ਖਾ ਜਾਂਦਾ।
ਹੂੰ
ਬਸ ਫਿਰ ਪਸ਼ੂਆਂ 'ਚ ਵਗ ਗਈ, ਉੱਥੇ ਗੇੜਾ ਦੇ ਲਿਆ, ਬਸ ਐਂ ਭੁਲਾ ਕੇ ਜੀ। ਜਦੋਂ ਵੱਧ ਟੈਨਸ਼ਨ ਲੈ ਲੈਣੀ ਫਿਰ ਪੈ ਜਾਣੀ।
ਅੱਛਾ, ਆਪਦੇ ਆਪ ਨੂੰ ਬਿਜ਼ੀ ਜ਼ਿਆਦਾ ਰੱਖਦੇ ਹੋ, ਕੰਮ 'ਚ ਹੀ ਰੱਖਦੇ ਹੋ।
ਬੀਜੀ ਰੱਖ, ਬਸ ਐਂ ਲੱਗੀ ਰਹਿੰਦੀ ਹਾਂ।
ਹੂੰ ਮਾਤਾ ਜੀ, ਵੇਖੋ ਵੀ ਚਲੋ ਜਿਹੜੀਆਂ ਭੈਣਾਂ ਦੇ ਵਿਆਹ ਨੂੰ ਕਿਸੇ ਦੇ ਛੇ ਮਹੀਨੇ ਹੋਏ ਆ, ਕਿਸੇ ਦੇ ਸਾਲ ਹੋਇਆ, ਕਿਸੇ ਦੇ ਚਾਰ, ਵੇਖੋ ਕਹਿੰਦੇ ਆਪ ਤੋਂ ਛੋਟੇ ਨੂੰ ਵੇਖਣਾ ਪੈਂਦਾ, ਆਪ ਤੋਂ ਜਦੋਂ ਵੱਡੇ ਦੁੱਖ ਵਾਲੇ ਨੂੰ ਵੇਖਦੇ ਆ ਹਨਾ, ਫਿਰ ਆਪਦੇ ਆਪ ਨੂੰ ਥੋੜਾ ਜਿਹਾ ਕਰੜਾ ਕਰਨਾ ਪੈਂਦਾ ਵੀ ਥੋੜਾ ਜਿਹਾ।
ਹਾਂ ਪੁੱਤ, ਹਾਂ। ਫੇਰ ਜਿਉਂਦੇ। ਜਿਵੇਂ ਹੁਣ ਦਸਵੇਂ ਪਾਤਸ਼ਾਹ ਨੇ ਸੱਤ ਸਾਲ ਦਾ, ਨੌ ਸਾਲ ਦਾ, ਫਿਰ ਉਧਰ ਗੁਰੂ ਘਰ ਨੇ ਕਿਹਾ ਕਿ ਮੈਂ ਕਹਿੰਦੀ ਹਾਂ, ਉਹਨੇ ਕੁਛ ਵੀ ਨਹੀਂ ਰੱਖਿਆ, ਫਿਰ ਦਿਲ ਵੀ ਠੀਕ ਹੋ ਜਾਂਦਾ।
ਹਾਂ। ਹੂੰ
ਜਦੋਂ ਫੋਟੋ ਹਾਟੋ ਦੇਖ ਲਾਉਂਦੀ ਕਿਤੇ, ਮੈਨੂੰ ਤਾਂ ਕਦੇ ਦਿਖਾਈ ਨਹੀਂ, ਉਹਦੇ ਫਿਰ ਬੋਝ ਪੈ ਜਾਂਦਾ।
ਹੂੰ ਹੂੰ
ਮੈਂ ਤਾਂ ਫੋਟੋ ਵੀ ਨਹੀਂ ਝਾਕਦੀ, ਗੁਰੂ ਘਰੇ ਲੱਗੀ ਹੋਈ ਮੈਂ ਝਾਕਦੀ ਨੀ, ਪਾਸੇ ਮੂੰਹ ਕਰਕੇ ਲੰਘ ਜਾਂਦੀ।
ਜੀ। ਵਾਹ ਜੀ। ਮਾਤਾ ਜੀ, ਫਿਰ ਪੋਤੀਆਂ ਫਿਰ ਸਾਰਾ ਦਿਨ ਕੋਲੇ ਰਹਿੰਦੀਆਂ?
ਜਦੋਂ ਛੁੱਟੀ ਹੁੰਦੀ ਉਦੋਂ ਰਹਿੰਦੀਆਂ, ਐ ਤਾਂ ਬਥੇਰਾ ਕਰਦੀਆਂ।
ਹੂੰ ਸੁਣ ਸੁਣਦੀਆਂ ਬਾਤਾਂ ਬੂਤਾਂ ਪੁਰਾਣੀਆਂ?
ਹਾਂ ਹਾਂ, ਵਧੀਆ।
ਹੂੰ ਸੁਣਦੀਆਂ ਉਹਨਾਂ ਦਾਦੀ ਤੋਂ ਬਾਤਾਂ?
ਹੂੰ।
ਕੀ ਨਾਮ ਹੈ ਤੇਰਾ?
ਗੁਰਸੀਰਤ।
ਕੀ ਨਾਮ ਹੈ?
ਗੁਰਸੀਰਤ।
ਗੁਰਸੀਰਤ। ਕਿਹੜੀ ਕਲਾਸ ਚ ਹੋ ਗਈ ਬੇਟਾ?
ਸੈਕਿੰਡ।
ਸੈਕਿੰਡ ਦੇ ਵਿੱਚ। ਪੰਜਾਬੀ ਆਉਂਦੀ ਆ ਫਿਰ?
ਪੰਜਾਬੀ ਥੋੜ੍ਹੀ ਮੋਟੀ।
ਹੂੰ ਸਕੂ- ਸਕੂਲ 'ਚ ਨਹੀਂ ਪੜਾਉਂਦੇ?
ਸਕੂਲ 'ਚ ਥੋੜ੍ਹੀ ਪੜ੍ਹਾਉਂਦੇ ਆ।
ਸਮਾਰ
ਸਕੂਲ ਥੋੜੀ ਪੜਾਉਂਦੇ ਆ, ਤੇ ਫਿਰ ਘਰੇ ਆ ਕੇ ਮੰਮਾ ਨਹੀਂ ਪੜਾਉਂਦੀ?
ਬਸ।
ਦੀਦੀ ਪੜਾਉਂਦੀ ਆ ਵੱਡੀ। ਠੀਕ ਹੈ। ਪੜ੍ਹਦੀ ਹੁੰਨੀ ਆ? ਪੰਜਾਬ ਸੌਖਾ ਕਿਹੜਾ ਲੱਗਦਾ ਸਬਜੈਕਟ ਤੈਨੂੰ ਫਿਰ?
ਮੈਨੂੰ ਪੰਜਾਬੀ।
ਹੂੰ ਪੰਜਾਬੀ ਸੌਖਾ ਲੱਗਦਾ?
ਹੂੰ।
ਫਿਰ ਪੰਜਾਬੀ ਆਉਂਦੀ ਵੀ ਹੋਊ ਤੈਨੂੰ ਹਨਾ?
ਹੂੰ।
ਹੈ?
ਥੋੜ੍ਹੀ ਮੋਟੀ ਆਉਂਦੀ ਆ।
ਤੁਹਾਡਾ ਨਾਮ ਤਾਂ ਪਾਉਣਾ ਆਉਂਦਾ ਹੋ?
ਨਾ, ਪੰਜਾਬੀ।
ਤੇਰਾ ਨਾਮ?
ਪੰਜਾਬੀ ਚ ਤਾਂ ਨਹੀਂ।
ਪੰਜਾਬੀ ਚ ਅੱਖਰ ਬੋਲ ਕੇ ਦੱਸੀ ਮੈਨੂੰ।
ਪੰਜਾਬੀ ਚ ਨਹੀਂ ਬੋਲਣਾ ਆਉਂਦਾ।
ਪੰਜਾਬੀ ਚ ਆਉਂਦਾ ਨਹੀਂ?
ਹੂੰ।
ਫਿਰ ਹੁਣ
ਇੰਗਲਿਸ਼ ਚ ਆਉਂਦਾ ਫਿਰ?
ਇੰਗਲਿਸ਼ ਚ ਤਾਂ ਥੋੜ੍ਹਾ ਮੋਟਾ।
ਥੋੜਾ ਮੋਟਾ ਆਉਂਦਾ।
ਹੂੰ।
ਚੱਲ ਕੋਈ ਨੀ। ਕੀ ਨਾਮ ਹੈ ਬੇਟਾ ਤੇਰਾ?
ਸਹਿਜਦੀਪ।
ਸਹਿਜਦੀਪ। ਕਿਹੜੀ ਕਲਾਸ ਹੋ ਗਈ ਪੁੱਤ?
ਮੈਂ ਏਟਥ।
ਏਟਥ ਦੇ ਵਿੱਚ ਹੋ ਗਈ। ਕੀ ਸੋਚਿਆ ਵੀ ਕੀ ਬਣਨਾ ਹੈ?
ਪੁਲਿਸ।
ਪੁਲਿਸ ਦੇ ਵਿੱਚ ਜਾਣਾ ਹੈ। Very good. ਫਿਰ ਡੰਡੇ ਡੁੰਡੇ ਲਾਇਆ ਕਰੋਗੇ ਹੈ ਲੋਕਾਂ ਦੇ ਹੈ?
ਹਾਂਜੀ।
ਅੱਛਾ, ਵਧੀਆ ਲੱਗਦੀ ਹੈ ਪੜ੍ਹਾਈ?
ਹਾਂਜੀ।
ਤੇ ਕੋਈ ਹੈਲਪ ਵੀ ਕਰਾਉਣੇ ਦਾਦੀ ਦੇ ਨਾਲ?
ਹਾਂਜੀ।
ਕਿਹੜੇ ਕੰਮ 'ਚ ਹੈਲਪ ਕਰਾਉਣੇ ਹੁੰਦੇ ਹੋ?
ਜਿਵੇਂ ਕਿ ਸੂਈ ਸੂ ਪਾ ਤੀ।
ਹਾਂ, ਸੂਈ 'ਚ ਧਾਗਾ ਧੁੱਗਾ ਪਾਉਣ ਦੀ ਹੈਲਪ ਹੈ।
ਇਹ ਤਾਂ ਮੈਂ ਆਪ ਵੀ ਪਾ ਲੈਂਦੀ ਪੁੱਤ, ਹੁਣ ਵਿਚਾਰੀਆਂ ਪਾ ਵੀ ਦਿੰਦੀਆਂ ਨੇ, ਆਵਾਜ਼ ਮਾਰਾਂ ਤਾਂ।
ਹਾਂਜੀ ਜੀ। ਅ, ਦਿ- ਦਿਸਦਾ ਮਾਤਾ ਹੁਣ ਪੂਰਾ?
ਹਾਂ, ਧਾਗਾ ਪਾ ਲੈਂਦੇ, ਆਪਰੇਸ਼ਨ ਹੋਇਆ ਸੀ, ਲੰਚ ਪਏ ਸੀ, ਧਾਗਾ ਮੈਂ ਪਾ ਲਿਆ।
ਵੇ ਹਾਂ, ਕੀ ਕੁਛ ਬਣਾਇਆ? ਕਿਉਂਕਿ ਪਿੰਡਾਂ ਦਾ ਕਲਚਰ ਹੈ ਨਾ, ਪੁਰਾਣਾ ਕਲਚਰ ਆਪਾਂ ਦਿਖਾਈਏ ਵੀ ਕਿਵੇਂ ਲੋਕ।
ਅਸਾਂ ਹਾਂ ਝੋਲੇ ਬਣਾ ਲੈਂਦੇ।
ਹਾਂ, ਵੇਖੋ ਦਰਸ਼ਕੋ, ਕਿੰਨਾ ਸੋਹਣਾ ਝੋਲਾ ਬਣਾਇਆ ਹੈ ਨਾ ਮਾਤਾ ਨੇ। ਪੁਰਾਣੇ ਸਮੇਂ ਦੇ ਵਿੱਚ ਮਾਤਾ ਜਦੋਂ ਸਕੀਰੀਆਂ ਸਕੂਰੀਆਂ ਜਾਂਦੇ ਸੀ ਫਿਰ ਆ। ਅੱਛਾ, ਇਹ ਕੱਪੜੇ ਦਾ ਬਣਾਇਆ ਜੀ।
ਇਹ ਕੱਪੜੇ ਦਾ ਬਣਾਇਆ।
ਠੀਕ ਹੈ। ਕਿੰਨੇ ਕੁ ਦਿਨਾਂ 'ਚ ਬਣਾ ਦਿੰਦੇ ਹੋ ਫਿਰ? ਕਿੰਨੇ ਝੋਲੇ ਬਣਾ ਦਿੰਦੇ ਹੋ ਦਿਨ 'ਚ?
ਤਿੰਨ ਚਾਰ ਬਣਾ ਲੈਂਦੀ ਹੱਥ ਨਾਲ।
ਤਿੰਨ ਚਾਰ ਬਣਾ ਦਿੰਦੇ ਹੋ। ਸਕੀਰੀਆਂ ਸਕੂਰੀਆਂ ਵਾਲੇ ਵੀ ਲੈ ਕੇ ਜਾਂਦੇ ਹੋਣਗੇ ਵੀ ਪੁਰਾਣੀ ਚੀਜ਼?
ਉਹਨਾਂ ਉਹਨਾਂ ਵਾ- ਉਹਨਾਂ ਵਾਸਤੇ ਬਣਾਉਣੀ
ਅੱਛਾ, ਉਹਨਾਂ ਵਾਸਤੇ ਬਣਾਉਣੇ ਹੋ।
ਹਾਂ।
ਵੇਖੋ ਦਰਸ਼ਕੋ, ਕਿੰਨਾ ਸੋਹਣਾ ਝੋਲਾ ਮਾਤਾ ਨੇ ਬਣਾਇਆ ਹਨਾ। ਹੱਥਾਂ ਦੀ ਕਾਰਾਗਰੀ ਦੇਖੋ, ਜਿਹਨੇ ਕੰਮ ਕਰਿਆ ਤੋਂ ਰਿਹਾ ਨਹੀਂ ਜਾਂਦਾ। ਤੇ ਹੋਰ ਮਾਤਾ ਵੱਡੇ ਝੋਲੇ ਵੀ ਬਣਾਏ ਆ ਫਿਰ?
ਨਹੀਂ,
ਵੇਖੋ ਦਰਸ਼ਕੋ। ਅੱਛਾ, ਇਹ ਜਵਾਰਾਂ ਜਬੂਰਾਂ ਵਾਲੇ ਜਿਹੜੇ ਕੋਈ ਰੇਹਾਂ ਸਪਰੇਹਾਂ ਵਾਲੇ ਆਉਂਦੇ, ਉਹਦੇ ਚੋਂ ਬਣਾ ਦਿੰਦੇ ਹੋ?
ਉਹਨਾਂ ਉਹਨਾਂ ਨੂੰ ਬਣਾ।
ਵੇਖੋ ਦਰਸ਼ਕੋ, ਇੱਧਰ ਦੇਖੋ ਤੁਸੀਂ, ਜੇਬਾਂ ਵੀ ਲਾਈਆਂ। ਮਾਤਾ ਫਿਰ ਜੇਬਾਂ ਦਾ ਕੀ ਕੰਮ ਹੈਗਾ? ਏਡੀਆਂ ਏਡੀਆਂ ਡੂੰਘੀਆਂ ਜੇਬਾਂ ਲਾਈਆਂ ਤੇ ਪੈਸੇ ਪੂਸੇ ਪਾਉਣੇ ਆ?
ਇਹ ਥਰਮੋਸ ਚਾਹ ਨੀ ਪਾ ਲੈਂਦੀ, ਲੱਸੀ ਪਾ ਕੇ ਬੋਤਲਾਂ 'ਚ ਉਹ ਪਾ ਲਈ, ਖੇਤ ਰੋਟੀ ਜਾਂਦੀ ਹੈ ਵੀ ਮੋਢੇ 'ਚ ਪਾ ਲੈਂਦੇ।
ਹਾਂਜੀ। ਵਾਹ ਜੀ ਵਾਹ, ਵੇਖੋ ਕਿੰਨਾ ਸੋਹਣਾ ਝੋਲਾ ਬਣਾਇਆ ਹੈਗਾ। ਅੱਛਾ, ਬੋਤਲੇ 'ਚ ਟੇਢੀ ਟੁੱਟੀ ਵੀ ਨਹੀਂ ਹੁੰਦੀ ਜੀ ਹਨਾ?
ਨਹੀਂ ਹੁੰਦੀ, ਡੁੱਲਦੀ ਨੀ, ਚਾਹ ਵੀ ਨੀ ਡੁੱਲਦੀ।
ਹੂੰ।
ਐਂ ਕਰਕੇ ਕਹਿ ਕੇ ਬਣਵਾਏ।
ਕਿੰਨੇ ਬਣਾਤੇ ਫਿਰ ਮਾਤਾ ਅੱਜ ਝੋਲੇ ਬਣਾਈ ਜਾਂਦੇ ਸੀ? ਮੇਰਾ ਝੋਲਿਆਂ ਤੇ ਜ਼ੋਰ ਸੀਗਾ ਹਨਾ ਜਦੋਂ ਅਸੀਂ ਆਏ ਆ।
ਝੋਲੇ ਬਣਾਏ, ਹਾਂ। ਇਹਨਾਂ ਦੇ ਤਣੀਆਂ ਲਾਉਣ ਵਾਲੀਆਂ ਰਹਿੰਦੀਆਂ।
ਵੇਖੋ ਕਿੰਨੇ ਸੋਹਣੇ ਸੋਹਣੇ, ਵੇਖੋ ਰੰਗ ਬਰੰਗੇ ਮਾਤਾ ਨੇ ਝੋਲੇ ਬਣਾਏ ਆ ਤੇ ਕਿੰਨੇ ਵਧੀਆ ਲੱਗਦੇ ਆ। ਮਾਤਾ ਹਜੇ ਤਾਂ ਤਣੀ ਫਿਰ ਲਾਉਣ ਲਈ ਰਹਿੰਦੀ ਆ ਜੀ ਇਹਨਾਂ ਦੀ ਹਨਾ?
ਬਣਾਈ ਜਾਂਦੀ, ਤਣੀਆਂ ਬਣਾਈ ਜਾਂਦੀ।
ਹੂੰ। ਸਕੀਰੀਆਂ ਸਕੂਰੀਆਂ ਵਾਲੇ ਫਿਰ ਲੈ ਕੇ ਜਾਂਦੇ ਹੋਣਗੇ ਸੀਜ਼ਨ ਦੇ ਹਿਸਾਬ ਨਾਲ।
ਗੁੜੀਆ ਵਾਸਤੇ ਬਣਾਏ ਆ।
ਅੱਛਾ, ਆਪਦੀਆਂ ਧੀਆਂ ਵਾਸਤੇ ਬਣਾਏ ਆ।
ਭੈਣਾਂ ਨੂੰ ਤਾਂ ਬਣਾ ਕੇ ਦੇ ਤੇ।
ਅੱਛਾ, ਭੈਣਾਂ ਫਿਰ ਵੱਡੀਆਂ ਕਿ ਛੋਟੀਆਂ?
ਹਾਂ, ਛੋਟੀਆਂ ਨੇ, ਮੈਂ ਹੀ ਵੱਡੀ ਆ, ਉਹ ਭਰਾ ਵੀ ਛੋਟਾ ਹੈ।
ਅੱਛਾ, ਠੀਕ ਹੈ, ਵੈਰੀ ਗੁੱਡ, ਬਹੁਤ ਵਧੀਆ। ਪੁਰਾਣੇ ਬਜ਼ੁਰਗ ਇਹਨਾਂ ਮੱਥਾ ਮਾਰ ਸਕਦੇ ਆ, ਨਵੀਆਂ ਤੋਂ ਤਾਂ ਆਪਦੇ ਸੂਟ ਵੀ ਨਹੀਂ ਬਣਦੇ ਜੀ ਹਨਾ, ਉਹ ਵੀ ਮੁੱਲ ਤੇ ਕਹਿ ਦਿੰਦੇ ਮੁੱਲ ਤੇ ਬਣਾ ਲਾਂਗੀਆਂ।
ਹਾਂ, ਹੁਣ ਨੀ ਕੋਈ ਮਾਰ। ਉਹ ਉਹ ਫਿਰ ਫੋਨ ਵੇਖਣਗਾ ਕਿ ਨਹੀਂ, ਫੋਨ ਤੇ ਲੱਗੀਆਂ ਰਹਿੰਦੀਆਂ, ਟਾਈਮ ਲੰਘ ਜਾ।
ਹੂੰ। ਮੈਂ ਤਾਂ ਫੋਨ ਫਾਨ ਚਲਾ ਲੈਂਦੇ ਹੋ ਤੁਸੀਂ ਫਿਰ?
ਨਾ, ਮੈਨੂੰ ਤਾਂ ਕੋਈ ਆ ਛੋ ਐਡਾ ਕਿਹੜਾ ਹੁੰਦਾ, ਮੈਨੂੰ ਤਾਂ ਪਤਾ ਵੀ ਨਹੀਂ ਆਉਂਦਾ। ਮੈਨੂੰ ਤਾਂ ਘਬਰਾ ਆਉਂਦਾ ਜਦੋਂ ਮੇਰੇ ਕੋਲ ਇਹਨੇ ਗੱਲ ਕਰਨੀ, ਮੈਂ ਤਾਂ ਦੋ ਕੁ ਗੱਲਾਂ ਕਰਦੀ।
ਅੱਛਾ। ਮੈਂ ਤਾਂ ਫਿਰ ਜਦੋਂ ਸਕੀਰੀ ਵਾਲੇ ਆਉਂਦੇ ਆ ਫਿਰ ਸਾਰੀ ਸਾਰੀ ਰਾਤ ਗੱਲਾਂ ਕਰਦੇ ਹੋ ਕਿ?
ਹੂੰ। ਕਰ ਕਰਦੇ ਆ, ਹੁਣ ਭੈਣਾਂ ਕੋਲੇ ਦਸ ਗਿਆਰਾਂ ਦਿਨ ਲਾ ਕੇ ਆਈ ਹਾਂ।
ਹੂੰ।
ਫਿਰ ਦੁੱਖ ਸੁੱਖ ਮੈਂ ਹੀ ਉਹਨਾਂ ਦੇ ਵਿਆਹ ਕਰੇ ਸੀ, ਮਾਂ ਤਾਂ ਮੁੱਕ ਗਈ ਸੀ ਸਾਡੀ।
ਅੱਛਾ।
ਜਸਵਿੰਦਰ ਦੇ ਜਨਮ ਵੇਲੇ ਦੀ ਮੁੱਕੀ ਵੀ ਹੈ।
ਠੀਕ ਹੈ।
ਆਪਦੇ ਘਰੇ ਤਾਂ ਧੰਦਾ ਰੋਲਣਾ, ਫਿਰ ਉਹਨਾਂ ਦਾ ਬੰਤ ਬਣਾਇਆ, ਫਿਰ ਉਹਨਾਂ ਦਾ ਕੀਤਾ, ਤੋਰੀਆਂ ਜਾਪੇ ਕਰਾਏ।
ਵਾਹ ਜੀ।
ਮੇਰੇ ਤਾਂ ਮਸ਼ਹੂਰ ਹੀ ਗਲ ਪਏ ਆ ਪੁੱਤ ਜਿੱਦੇ ਦਾ ਮੈਂ ਜਨਮ ਲਿਆ।
ਹੂੰ, ਸੰਘਰਸ਼ ਹੀ ਕਰੇ ਆ।
ਬਸ ਪਹਿਲਾਂ ਮਾਂ ਮੁੱਕ ਗਈ, ਇਹ ਪਾਲੇ, ਫਿਰ ਜਸਵਿੰਦਰ ਦਾ ਪਿਓ ਮੁੱਕ ਗਿਆ, ਫਿਰ ਉਹ ਪਾਲੇ, ਫਿਰ ਪੁੱਤ ਮੁੱਕ ਗਿਆ।
ਹੂੰ। ਹੂੰ। ਜੀ। ਸਾਰੀ ਜ਼ਿੰਦਗੀ ਉਵੇਂ ਹੀ ਲੰਘ ਗਈ, ਦੁੱਖਾਂ 'ਚ ਹੀ ਲੰਘ ਗਈ ਜੀ।
ਆਈ ਲੰਘੀ ਆ ਬਸ। ਉਹ ਦੁੱਖਾਂ 'ਚ ਲੰਘ ਗਈ ਬਸ ਸਾਰੀ, ਦੁੱਖਾਂ 'ਚ ਲੰਘ ਗਈ।
ਹੂੰ। ਜੀ।
ਬਸ ਵੀ ਹੁਣ ਬਿੱਟੂ ਨੇ ਉਹ ਕਰਾਤਾ ਵੀ ਮੈਂ ਵੀ ਲੜੇ ਉਹ ਆਪਦੇ ਆਪਸ ਨਾਲ ਵੀ ਧੰਦਾ ਨਹੀਂ ਛੱਡਿਆ।
ਹੂੰ।
ਹਮ।
ਨਾਲ ਫਿਰ ਦੁੱਖ ਵੀ ਢਿੱਡਾਂ 'ਚ ਲਈ ਫਿਰੇ।
ਖੇ ਵੀ ਢਿੱਡਾਂ 'ਚ ਖੇਤ ਵੀ ਬਥੇਰਾ ਕਰਾਇਆ ਮੈਂ ਤਾਂ ਨਾਲ, ਕੁਸਲੇ ਰਹਿੰਦੇ ਸੀ, ਮੈਂ ਤਾਂ ਖੇਤ ਵੀ ਨਾਲ ਕੰਮ ਕਰਾਉਂਦੀ, ਪਾਣੀ ਵੀ ਲਾਉਂਦੀ, ਤੂੜੀ ਵੀ ਢਵਾਉਂਦੀ, ਨਰਮਾ ਵੀ ਵਟਾਉਂਦੀ, ਕਣਕ ਵੀ ਵੱਢੀ।
ਅੱਛਾ।
ਵਾਹ ਜੀ।
ਹਾਂ, ਹਿੰਮਤ ਨਹੀਂ ਹਾਰੀ ਤੇ ਚੱਲ ਵਾਹਿਗੁਰੂ ਨੇ ਸਾਥ ਦੇਤਾ, ਪਰ ਇੱਥੇ ਆ ਕੇ ਮੈਂ ਕਹਿ ਦਿੰਦੀ ਹਾਂ ਵੀ ਆਹ ਤੂੰ ਚਲੋ ਜਿਹੇ ਜਿਹਾ ਮੈਂ ਕਰਿਆ ਸੀ ਭੋਗ ਲਿਆ।
ਹੂੰ ਹੂੰ। ਪੁੱਤ ਦਾ ਦੁੱਖ ਫਿਰ ਥੋੜਾ ਜਿਹਾ ਵੱਡਾ ਲੱਗ ਗਿਆ।
ਉਹ ਤੇ ਬਸ ਇਹ ਹਾਂ ਬਾਹਲਾ ਵੱਡਾ।
ਹੂੰ
ਹਾਰਨਾ ਸਰੀਰ ਤਾਂ ਹਾਰਦਾ ਨਹੀਂ ਸੀ, ਪੁੱਤ ਦੇ ਦੁੱਖ ਨੂੰ ਹਰਾ।
ਹੂੰ ਹੂੰ
ਹੁਣ ਵੀ ਮੈਂ ਕਹਿੰਦੀ ਵਾਹਿਗੁਰੂ ਇਹਨਾਂ ਦੀਆਂ ਲੰਮੀਆਂ ਉਮਰਾਂ ਕਰ, ਇਹਨਾਂ ਨੂੰ ਸਿੱਧੀ ਲੀਹ ਤੇ ਰੱਖ, ਬੈਲਾਂ ਤੋਂ ਬਚਾ।
ਹੂੰ। ਹੂੰ।
ਬਸ ਆਹੀ।
ਮੁੰਡਾ ਬਹੁਤ ਸਲਾਗਾ ਜੀ।
ਹਾਂ, ਦੋਨੇ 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 ਹੀ ਹੈ, ਉਹ ਵੀ ਇਹੀ।
ਹਰਮਨ ਬੇਟਾ। ਜੀ
ਉਹ ਤਾਂ ਕੀਰਤਨ ਵਧੀਆ ਸਿੱਖ ਗਿਆ।
ਜੀ। ਉਹ ਵੱਡਾ ਕਿ ਛੋਟਾ ਹਰਮਨ?
ਇਹ ਤੋਂ ਮੈਂ ਜੌੜੇ ਆ ਇਹ, ਜੌੜੇ ਆ ਇਹ।
ਅੱਛਾ, ਜੋੜੇ ਆ ਜੀ, ਠੀਕ ਹੈ।
ਹਾਂ, ਲੱਗਦਾ ਇਹ ਵੱਡਾ ਹੈਗਾ, ਇਹ ਕੱਦ ਕਰ ਗਿਆ, ਬਿੱਟੂ ਵਾਂਗੂ ਕਰਦਾ ਇਹਦਾ, ਉਹ ਹੈ ਵੀ ਉਹਦੇ ਵਰਗਾ।
ਹੂੰ। ਜੀ। ਚਲੋ ਮਿਹਨਤੀ ਹੈ ਜੀ, ਮਿਹਨਤੀ ਹੈ, ਪਰਮਾਤਮਾ ਦੇ ਨਾਮ ਨਾਲ ਵੀ ਜੁੜੀ ਵੀ ਹੈ ਫੈਮਿਲੀ, ਹੈ ਨਾ?
ਮਿਹਨਤ ਬਸ ਵਾਹਿਗੁਰੂ, ਹਾਂ ਬਸ ਸਾਥ ਦੇਵੇ, ਹਾਂ ਜੁੜੇ ਹੋਏ ਤੇ ਬਸ ਉਹੀ ਹੈ।
ਹੂੰ।
ਸਾਰਾ ਦਿਨ ਉਹਦੀ ਮਾਂ ਲਾਈ ਰੱਖਦੀ ਹੈ, ਕੀਰਤਨ ਸੁਣੀ ਜਾਂਦੀ, ਨਾਲ ਗਾਈ ਜਾਂਦੀ ਹੈ, ਬਸ ਆਪਦਾ ਵਕਤ ਲੰਘੀ ਜਾਂਦਾ।
ਵਾਹ ਜੀ।
ਉਧਰ ਸੁਰਤ ਲੱਗੀ ਵੀ।
ਹੂੰ
ਜੇ ਉਹ ਨਹੀਂ ਸੁਣਦੇ ਤਾਂ ਫਿਰ ਉੱਠ ਕੇ ਖੜਾ ਨਹੀਂ ਹੋਇਆ ਜਾਂਦਾ।
ਹੂੰ। ਮਾਤਾ ਜੀ, ਫਿਰ ਚੜ੍ਹਦੀ ਕਲਾ 'ਚ ਹੀ ਰਹਿੰਦੇ ਹੋ ਸਾਰਾ ਦਿਨ ਫਿਰ ਵੀ?
ਚੜ੍ਹਦੀ ਕਲਾ 'ਚ ਹੀ ਰਹਿੰਦੀ ਪੁੱਤ, ਵੀ ਤੂੰ ਹੀ ਆ ਬਸ।
ਹੂੰ
ਇਹ ਤਾਂ ਕਹਿ ਨਹੀਂ ਦਿੰਦੀ ਵੀ ਇਹ ਇਕੱਲੀਆਂ, ਇਹ ਕਹਿੰਦੀ ਮੈਂ ਕਹਿਤਾ ਇੱਕ ਦਿਨ, ਕਹਿੰਦੀ ਸਾਡੇ ਦੋ ਭਰਾ ਹੈ, ਤੂੰ ਐਂ ਕਾਹਤੋਂ ਕਹਿੰਦੀ ਲੜ ਪਈ ਇਹ।
ਹੂੰ। ਜੀ, ਇਹ ਜਸਵਿੰਦਰ ਦੀਆਂ ਬੇਟੀਆਂ ਆ ਗਈਆਂ ਬਾਈ।
ਤੇ ਇਹ ਹਾਂ, ਇਹ ਲਿਖੇ ਨੇ।
ਹੂੰ। ਵੇਖੋ ਦਰਸ਼ਕੋ, ਪਿੰਡਾਂ ਦਾ ਪਿਆਰ ਹਜੇ ਵੀ ਕਾਇਮ ਹੈ। ਛੋਟੀਆਂ ਛੋਟੀਆਂ ਬੱਚੀਆਂ ਸਾਡੀਆਂ ਆਪਦੀ ਦਾਦੀ ਦੇ ਕੋਲੇ ਬੈਠੀਆਂ, ਪਿਆਰ ਨਾਲ ਰਹਿੰਦਾ ਸਾਰੀ ਫੈਮਿਲੀ, ਇੱਕ ਮੰਜੇ ਤੇ ਬੈਠਦੇ ਆ, ਅਹ ਸੰਯੁਕਤ ਪਰਿਵਾਰ ਦੇ ਰੂਪ ਵਿੱਚ ਰਹਿ ਰਹੇ ਆ। ਬਹੁਤ ਵਧੀਆ ਲੱਗਿਆ। ਮਾਤਾ ਜੀ, ਸਾਡੇ ਦਰਸ਼ਕਾਂ ਨਾਲ ਤੁਸੀਂ ਕਾਫੀ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ, ਤੁਹਾਡੀ ਮਿਹਨਤ ਵੀ ਆਪਾਂ ਦਿਖਾਈ।
ਵਾਹਿਗੁਰੂ ਪਰਮਾਤਮਾ
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਹਾਰਾਜ ਤੈਨੂੰ ਵੀ ਤਰੱਕੀ ਬਖਸ਼ੇ।
Thank you.